10 ਕੁ ਸਾਲ akali dal ਦੀ ਸਰਕਾਰ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਵੀ 10 ਸਾਲ ਰਹਿ ਕੇ ਗਿਆ, ਆਮ ਆਦਮੀ ਨੂੰ 2 ਸਾਲ ਹੋ ਗਏ।
ਰਹੀ ਹੈ, ਰਿਹਾ ਰਿਹਾ।
10 ਸਾਲਾਂ ਦੇ ਵਿੱਚ ਬਾਦਲ ਨੇ ਜਿਹੜੀ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਜਾਂ ਰੋਜ਼ਗਾਰ ਦੀ ਗੱਲ ਕੀਤੀ ਹੈ, ਉਹਦੇ ਵਿੱਚ ਕੀ ਸੁਧਾਰ ਕੀਤਾ ਤੇ ਕਾਂਗਰਸ ਨੇ ਕਿਹੜਾ ਨਹੀਂ ਕੀਤਾ? ਖੇਡ ਹੈ, ਗੇਮ ਹੈ ਕਹਿੰਦੇ ਇਹਦੀ, ਪਰਮਪਾਲ ਕੌਰ ਦੀ ਤੇ ਬੀਬਾ ਬਾਦਲ ਦੀ। ਤੁਸੀਂ ਕੀ ਮੰਨਦੇ ਹੋ? ਕੀ ਸੱਚਾਈ ਕੀ ਹੈ? bhagwant mann ਨਾ ਚੁਟਕਲੇ ਬੜੇ ਸੁਣਾਉਂਦਾਗਾ, ਕਿੱਕਲੀਆਂ ਕੁੱਕਲੀਆਂ ਵੀ ਚੰਗੀਆਂ ਗਾਉਂਦਾ ਹੈ, ਸੁਣੀਆਂ ਕਦੇ ਕਿਵੇਂ ਹੈ?
ਇਹੋ ਜਿਹੇ ਕੰਮਾਂ ਵਾਲੀ ਹੈਗਾ, ਜਿਹੜੇ ਗਰੀਬਾਂ ਨੂੰ ਦਿੱਤਾ ਸੀਗਾ ਰਾਸ਼ਨ ਉਹ ਵੀ ਸਾਡਾ ਖਤਮ ਕਰਤਾ। ਤੇ ਜਿਹੜੇ ਜਵਾਕਾਂ ਨੂੰ ਲੈ ਕੇ ਉੱਡ ਜਾਂਦੇ ਨੇ, ਆਪ ਉੱਡੀਆਂ ਸੁੱਟ ਕੇ ਜਵਾਕਾਂ ਨੂੰ ਵਗ ਜਾਂਦੇ ਆ। ਮੈਂ ਬਾਹਲੀ ਦੁਖੀ ਹਾਂ, ਮੇਰਾ ਮੁੰਡਾ ਵਗ ਗਿਆ, ਠੀਕ ਆ, 1.5 ਸਾਲ ਹੋ ਗਿਆ ਗਏ ਨੂੰ। ਆਹ ਦੇਖ ਲੈ ਜਵਾਕੜੀਆਂ, ਆਹ 15 ਦਿਨ ਦੀ ਕੁੜੀ ਸੀਗੀ, ਚਾਰ ਵਿਆਹ ਕਰਾ ਲਏ ਤੇ ਗਰੀਬਾਂ ਨੂੰ ਵੀ ਮਾਰਤਾ ਉਹਨੇ ਨਾਲ।
ਸਾਰਿਆਂ ਨੂੰ
bhagwant mann ਨੇ ਜੀ।
ਤਾਂ ਕਾਨੂੰਨ ਚਲਾਤਾ ਵੀ ਮੈਂ ਵਿਆਹ ਕਰਾ ਲਿਆ, ਵੀ ਤੁਸੀਂ ਵੀ ਵਿਆਹ ਕਰਾਓ।
ਹਾਂ,
ਅੱਛਾ, ਲੋਕਾਂ ਨੂੰ ਵਿਆਹ ਕਰਾਉਣਾ bhagwant mann ਨੇ ਦੱਸਿਆ।
ਜਿਹੜਾ ਹਜ਼ਾਰ ਹਜ਼ਾਰ ਰੁਪਇਆ ਸਾਡੇ ਨਾਲ ਵਾਅਦਾ ਕਰਿਆ ਸੀਗਾ, ਉਹ ਵੀ ਜੇ ਐਂ ਕਹਿ ਸਕਦੇ ਹਾਂ, ਸਾਨੂੰ ਮਿਲ ਵੀ ਜਾਵੇ, ਅਸੀਂ ਉਹਨੂੰ ਐਂ ਕਹਿ ਦਾਂਗੇ ਵੀ ਅਸੀਂ ਤੇਰੇ ਖਾਤੇ 'ਚ ਹਜ਼ਾਰ ਹਜ਼ਾਰ ਪਵਾ ਦਿੰਦੇ।
bhagwant mann ਦਾ ਖਾਤਾ ਲੈ ਕੇ ਦੇ ਦੇਈਏ।
ਹਾਂ, ਦੇ ਦੇ।
ਪਤਾ ਗਰੀਬਾਂ ਨੂੰ ਮਕਾਨ ਸੀਗੇ, ਸਰਕਾਰ ਗਰੀਬਾਂ ਨੂੰ ਮਕਾਨ ਦਿੰਦੀ ਹੁੰਦੀ ਹੈ, ਜਿਵੇਂ ਸ਼੍ਰੋਮਣੀ akali dal ਵੀ ਦਿੰਦੀ ਰਹੀ ਹੈ, ਕਾਂਗਰਸ ਵੀ, ਆਮ ਆਦਮੀ ਨੇ ਕੋਈ ਮਕਾਨ ਦਿੱਤਾ? ਸਹੀ ਦੱਸਿਓ।
ਕੁਛ ਨਹੀਂ ਦਿੱਤਾ ਸਾਨੂੰ, ਤਾਂ ਡਾਲ ਨਹੀਂ ਦਿੱਤਾ।
bhagwant mann ਦਾ ਮਾਤਾ ਐ ਕਹਿੰਦਾ, ਮਾਈਆਂ ਨੂੰ ਮੈਂ ਤਾਂ ਨਜ਼ਾਰਾ ਲਿਆਤਾ, ਕਹਿੰਦਾ ਉਹ ਬੱਸਾਂ ਤੇ ਕਹਿੰਦਾ ਫ੍ਰੀ ਜਾਂਦੀਆਂ ਰੋਡ।
ਕੁਛ ਨਹੀਂ ਲਿਆ ਤਾਂ ਸਾਨੂੰ। ਮੈਂ ਕਹਿੰਦੇ ਕੁਛ ਨਹੀਂ ਚਾਹੀਦਾ, ਫਿਰ ਹੀ ਸਾਨੂੰ ਤਾਂ ਪੈਸਿਆਂ ਦੀ ਕਣਕ ਆਵੇ, ਠੀਕ ਆ। ਸਾਡੇ ਨਾ ਗਰੀਬਾਂ ਨੂੰ ਕੁਛ ਨਹੀਂ, ਕੋਈ ਸਹੂਲਤ ਨਹੀਂ ਹੈਗੀ। ਤੇ ਸਰਕਾਰ ਵੀ ਨਹੀਂ ਸੁਣਦੀ, ਪੁਲਿਸ ਮੁਲਾਜ਼ਮ ਵੀ ਨਹੀਂ ਸੁਣਦੇ ਸਾਡੇ।
ਕਿਉਂਕਿ ਸਰਕਾਰ ਜਦੋਂ ਸਰਕਾਰ ਆਪ ਹੀ ਵਿਆਹ ਕਰਾਈ ਜਾਂਦੀ ਹੈ, ਤੈਨੂੰ ਤਾਂ ਪਹਿਲੇ ਹੁੰਦੇ ਚ ਮੁੰਡੇ ਦੋ ਦੋ ਲਈ ਬੈਠਾਗਾ ਹੈ, ਸਾਰਿਆਂ ਨੂੰ ਬੰਦਵਾਸ ਬੰਦਾਗਾ।
ਨਸ਼ੇ ਬਾਰੇ ਕੀ ਕਹੋਗੇ? ਨਸ਼ੇ ਤੇ ਠੱਲ ਪਈ ਹੈ ਕੁਛ ਨਸ਼ੇ ਤੇ?
ਕੋਈ ਠੱਲ ਨਹੀਂ ਪਾਈਗੀ ਨਸ਼ੇ ਤੋਂ, ਉਵੇਂ ਹੀ ਚੱਲਦਾਗਾ।
ਉਵੇਂ ਹੀ ਚੱਲਦਾ ਮਾਤਾ? ਇਹ ਸ਼ਗਨ ਸਕੀਮਾਂ ਹੁੰਦੀਆਂ, ਕੋਈ ਸ਼ਗਨ ਸਕੀਮਾਂ ਕਹਿ ਲਓ ਆਪਾਂ, ਉਹ ਸਰਕਾਰ ਦਿੰਦੀ ਹੈ?
shaganscheme ਦਿੰਦੀ ਹੈਗੀ, ਪਰ ਕਢਾ ਕੇ ਦਿੰਦੀ ਹੈਗੀ।
ਮਤਲਬ ਪਹਿਲਾਂ ਲੇਲੜੀਆਂ ਕਢਾਉਂਦੀ ਹੈ।
ਹਾਂ, ਅਕਾਲੀਆਂ ਸਰਕਾਰ ਨੇ ਪਿਲਸਣਾਂ ਹੀ ਬੰਨੀਆਂ ਸੀਗੀਆਂ, ਸਾਨੂੰ ਕਣਕ ਵੀ 30-30 ਕਿਲੋ ਦਿੰਦੇ ਸੀਗੇ।
ਅਕਾਲੀਆਂ ਦੀ ਸਰਕਾਰ ਕਿਵੇਂ ਸੀ ਮਾਤਾ? ਹੁਣ ਬੇਬੇ ਵੋਟ ਫਿਰ ਕਿਹਨੂੰ ਪਾਏਂਗੀ, ਸਹੀ ਦੱਸ?
ਵੋਟ ਅਸੀਂ ਤਾਂ ਆਪਦੀ ਮਰਜ਼ੀ ਨਾਲ ਪਾਵਾਂਗੇ, ਠੀਕ ਆਹ ਦੇਖ ਲੈ ਬਣਾ ਵਾਲੀ ਵਾਲਾ ਲੈ ਕੇ ਇੱਥੇ ਵੋਟਾਂ ਪਰੇ ਹੋ ਗਿਆ ਤੇ ਮੁੜ ਕੇ ਢੂਹੀ ਵੀ ਨੀ ਮਾਰੀ, ਮੱਥੇ ਲੰਗੜੂ ਹਟ ਗਿਆ।
ਕੀ ਨਸ਼ੇ ਸਰਕਾਰ ਬਕਾਉਂਦੀ ਹੈ?
ਨਸ਼ੇ ਸਰਕਾਰੀ ਆ, ਉਹੀ ਸਾਡੀਆਂ ਥਾਈਆਂ ਨੇ, ਉਹੀ ਸੱਥਾਂ ਨੇ ਜਿੱਥੇ ਮੁੜ ਮੁੜ ਆਉਂਦੇ।
ਕਿਆ ਹਾਂ ਸਰਕਾਰ
ਏਮਜ ਦਿੱਤਾ ਬੀਬਾ ਨੇ ਬਹੁਤ ਵੱਡੀ। ਬਾਦਲ ਸਰਕਾਰ ਨੇ 30 ਕਿਲੋ ਕਣਕ ਦਿੰਦੇ ਹੁੰਦੇ ਸੀ ਪਿੰਡ ਨੂੰ, ਗਰੀਬਾਂ ਨੂੰ 5 ਕਿਲੋ ਦੇ ਤੇ 5 ਕਿਲੋ ਚੂਹਾ ਖਾ ਜਾਂਦਾ, ਮਹੀਨੇ ਦੀ 5 ਕਿਲੋ ਚੂਹਾ ਖਾ ਜਾਂਦਾ। ਫਿਰ ਇਹ ਵਿਚਾਰੇ ਗਰੀਬ ਬੰਦੇ ਕਿੱਧਰ ਜਾਣ? ਇਹਨਾਂ ਨੇ ਹੁਣ ਇਹ ਸੋਚ ਲਿਆ ਵੀ ਆਪਾਂ ਸ਼੍ਰੋਮਣੀ akali dal ਨੂੰ ਦੁਬਾਰੇ ਲਿਆਓ।
ਬੀਬਾ ਹਰਸਿਮਰਤ ਕੌਰ ਬਾਦਲ ਨੇ ਨਾ ਖੇਤੀਬਾੜੀ ਕਾਨੂੰਨਾਂ ਦੇ ਪੱਖ ਦੇ ਵਿੱਚ ਪਹਿਲਾਂ ਦਲੀਲ ਦਿੱਤੀ ਸੀ ਕਿ ਸਹੀ ਹੈ, ਬਾਅਦ ਦੇ ਵਿੱਚ ਕਿਸਾਨਾਂ ਦੇ ਵਿਰੋਧ ਤੋਂ ਬਾਅਦ ਉਹ ਬਦਲ ਗਈ। ਤੁਸੀਂ ਬਿਜਲੀ ਫ੍ਰੀ ਦੇ ਵੀ ਵਿਰੁੱਧ ਹੋ?
ਨਹੀਂ, ਬਿਜਲੀ ਫਰੀ ਤੇ ਵਿਰੁੱਧ ਹੈ, ਜੋ ਸੀ ਸੋ ਜਦ ਜਮਾ ਫਰੀ ਕਰਨ। ਸਾਡਾ ਭੱਠਾ ਬਹਾ ਰਹੀ ਹੈ ਸਰਕਾਰ, ਸਾਨੂੰ ਸਬਸਿਡੀ ਦੀ ਨਹੀਂ ਲੋੜ। ਸਾਨੂੰ ਅਗਾਂਹ ਵਧੂ, ਸਾਨੂੰ ਸਕੂਲ ਖੋਲ੍ਹਣ, ਬੱਚੇ ਪੜ੍ਹਨ ਸਾਡੇ, ਅੱਗੇ ਬਾਹਰ ਜਾਈ ਜਾਂਦੇ ਸਾਡੇ ਬੱਚੇ।
ਮੈਂ ਤਾਂ bhagwant mann ਕਹਿੰਦਾ ਸੀ ਮੈਂ ਸੁੱਖ ਵਿਲਾਸ ਢਾਊਂਗਾ, ਕਹਿੰਦਾ ਫਿਰ ਢਾਇਆ ਨਹੀਂ।
ਢਾਹ ਤਾ ਗੱਲਾਂ ਨਾਲ ਤਾਂ ਬਹੁਤ ਕੁਝ ਤਾਂ
ਮੰਗ ਹੋਈ ਸੀ, ਸਾਡੇ ਰਾਬਰ ਪਿੰਡ ਵੀ ਕੀਤੀ ਸੀ ਮੁੰਡੇ ਨੇ, ਕਹਿੰਦਾ ਜ਼ਮੀਨਾਂ ਦੀ ਮਿਣਤੀ ਠੀਕ ਕਰਨ ਦੇ ਲਈ ਨਾ ਪੱਥਰ ਦੁਬਾਰੇ ਲੱਗਣੇ ਚਾਹੀਦੇ ਆ, ਤੇ ਇੱਕ ਜਿਹੜੀ ਸੈਟੇਲਾਈਟ ਮਸ਼ੀਨ ਆ ਉਹਦਾ ਖਰਚਾ ਬਹੁਤ ਪੈਂਦਾ ਹੈ। ਕਹਿੰਦੇ ਉਹ ਸਰਕਾਰ ਆਪਦੇ ਹੱਥ 'ਚ ਲਏ, ਉਹ ਪ੍ਰਾਈਵੇਟ ਬੰਦੇ ਦੇ ਹੱਥ 'ਚ ਹੈ, ਉਹ ਪੈਸੇ ਬਹੁਤ ਮੰਗਦਾ ਹੈ। ਕੀ ਮੰਗ ਕਰੋਗੇ?
ਨਹੀਂ, ਸਹੀ ਗੱਲ ਹੈ, ਸਰਕਾਰ ਦੇ ਹੱਥ 'ਚ ਹੋਣਾ ਚਾਹੀਦਾ।
bhagwant mann ਨਾ ਚੁਟਕਲੇ ਬੜੇ ਸੁਣਾਉਂਦਾਗਾ, ਕਿੱਕਲੀਆਂ ਕੁੱਕਲੀਆਂ ਵੀ ਚੰਗੀਆਂ ਗਾਉਂਦਾ ਹੈ। ਸੁਣੀਆਂ ਕਦੇ ਕਿਵੇਂ ਹੈ?
ਇਹੋ ਜਿਹੇ ਕੰਮਾਂ ਵਾਲੀ ਹੈਗਾ। ਜਿਹੜੇ ਗਰੀਬਾਂ ਨੂੰ ਦਿੱਤਾ ਸੀਗਾ ਰਾਸ਼ਨ, ਉਹ ਵੀ ਸਾਡਾ ਖਤਮ ਕਰਤਾ। ਜਿਹੜਾ ਹਜ਼ਾਰ ਹਜ਼ਾਰ ਰੁਪਈਆ ਸਾਡੇ ਨਾਲ ਵਾਅਦਾ ਕਰਿਆ ਸੀਗਾ, ਉਹ ਵੀ ਜੇ ਐਂ ਕਹਿ ਸਕਦੇ ਹਾਂ ਸਾਨੂੰ ਮਿਲ ਵੀ ਜਾਵੇ, ਅਸੀਂ ਉਹਨੂੰ ਐਂ ਕਹਿ ਦਾਂਗੇ ਵੀ ਅਸੀਂ ਤੇਰੇ ਖਾਤੇ 'ਚ ਹਜ਼ਾਰ ਹਜ਼ਾਰ ਪਵਾ ਦਿੰਨੇ ਆ।
ਮੋੜ ਕੇ bhagwant mann ਨੂੰ ਕੀ ਚਾਹੀਦੇ ਹੋਣਗੇ?
ਹਾਂ, ਜਮਾ ਦੇਵਾਂਗੇ ਅਸੀਂ। ਅਸੀਂ ਕਹਿ ਦਾਂਗੇ ਚੱਲ ਜਿਹੜੇ ਅਸੀਂ ਗਰੀਬਾਂ ਨੇ ਅਸੀਂ ਗਰੀਬ ਬਣਾ ਤੇ ਹਨਾ, ਸਾਡੇ ਥਾਂ ਨਹੀਂ, ਸਾਡੇ ਮਕਾਨ ਨਹੀਂ, ਚੱਲ ਕੋਈ ਨਾ ਟਾਈਮ ਪਾਸ ਕਰ ਦਿਆਂਗੇ। ਅਸੀਂ ਹਜ਼ਾਰ ਹਜ਼ਾਰ ਨੂੰ ਕਹਿੰਦੇ ਆ ਵੀ ਸਾਨੂੰ ਟੱਕਰੇ ਨੇ ਕਿਤੇ, ਅਸੀਂ ਐਂ ਕਹਿ ਦਾਂਗੇ ਹਜ਼ਾਰ ਹਜ਼ਾਰ ਅਸੀਂ ਹੱਸ ਕੇ ਪਾਵਾਂਗੇ ਤੈਨੂੰ ਖਾਤੇ 'ਚ।
ਭਗਵੰਤ ਮਾਨ ਦਾ ਖਾਤਾ ਲੈ ਕੇ ਦੇ ਦੇਈਏ?
ਹਾਂ, ਦੇ ਦੇ।
ਪਾ ਦਿਓਗੇ?
ਪਾ ਦਾਂਗੇ, ਪੱਕਾ ਪਾ ਦਾਂਗੇ ਜਮਾ।
ਤੇ ਜਿਹੜੇ ਮਾਤਾ ਗਰੀਬਾਂ ਨੂੰ ਮਕਾਨ ਸੀਗੇ, ਸਰਕਾਰ ਗਰੀਬਾਂ ਨੂੰ ਮਕਾਨ ਦਿੰਦੀ ਹੁੰਦੀ ਹੈ, ਜਿਵੇਂ ਸ਼੍ਰੋਮਣੀ akali dal ਵੀ ਦਿੰਦੀ ਰਹੀ ਹੈ, ਕਾਂਗਰਸ ਵੀ, ਆਮ ਆਦਮੀ ਨੇ ਕੋਈ ਮਕਾਨ ਦਿੱਤਾ? ਸਹੀ ਦੱਸਿਓ।
ਕੁਛ ਨਹੀਂ ਦਿੱਤਾ ਸਾਨੂੰ, ਤਾਂ ਡਾਲ ਨਹੀਂ ਦਿੱਤਾ ਗਾ। ਸਾਨੂੰ ਤਾਂ ਰੂੜੀਆਂ ਨੂੰ ਜਗ੍ਹਾ ਵੀ ਨਹੀਂ ਹੈਗੀ।
ਕਰਤੀ।
ਨਾ bhagwant mann ਦਾ ਮਾਤਾ ਐ ਕਹਿੰਦਾ ਮਾਈਆਂ ਨੂੰ ਮੈਂ ਤਾਂ ਨਜ਼ਾਰਾ ਲਿਆ ਤਾਂ ਕਹਿੰਦਾ ਉਹ ਬੱਸਾਂ ਤੇ ਕਹਿੰਦਾ ਫ੍ਰੀ ਜਾਂਦੀਆਂ ਰੋਡਵੇਜ਼ਾਂ ਤੇ।
ਮਹਿੰਗਾਈ ਕਰਤੀ ਦੁਨੀਆ। ਕੁਛ ਨਹੀਂ ਲਿਆ ਤਾਂ ਸਾਨੂੰ ਜਾਂਦੀਆਂ ਹੋਣਗੀਆਂ ਫਰੀ। ਅਸੀਂ ਤਾਂ ਕਹਿੰਦੇ ਵੀ ਨਾ ਤਾਂ ਅਸੀਂ ਫਰੀ ਜਾਗੇ, ਨਾ ਅਸੀਂ ਫਰੀ ਜਾਣ ਦੀ ਲੋੜ ਆ।
ਮਰਦੀਆਂ ਵੀ ਬੁੜੀਆਂ ਹੀ ਨੇ, ਮਰਦੀਆਂ ਵੀ ਬੁੜੀਆਂ ਹੀ ਨੇ।
ਜਿਹੜੀ ਸਾਨੂੰ ਕਣਕ ਦਿੰਦਾ, ਸਾਨੂੰ ਕਣਕ ਵੀ ਫਰੀ ਨਾ ਕਰੇ, ਸਾਨੂੰ ਪੈਸਿਆਂ ਦੀ ਕਣਕ ਦੇਵੇ।
ਕੀ ਚਾਹੀਦਾ ਮਾਤਾ ਹੋਰ ਫ੍ਰੀ ਤੋਂ ਬਣਾ?
ਅਸੀਂ ਤਾਂ ਫਰੀ ਐ ਕਹਿੰਦੇ ਕੁਛ ਨਹੀਂ ਚਾਹੀਦਾ ਫਰੀ, ਸਾਨੂੰ ਤਾਂ ਪੈਸਿਆਂ ਦੀ ਕਣਕ ਆਵੇ, ਠੀਕ ਆ। ਤੇ ਸਾਨੂੰ ਆਹ ਜਿਹੜੇ ਰੂੜੀਆਂ ਨੂੰ ਥਾਂ ਨਹੀਂ ਹੈਗਾ ਗਾ, ਸਾਡੇ ਨਾ ਗਰੀਬਾਂ ਨੂੰ ਕੁਛ ਨਹੀਂ, ਕੋਈ ਸਹੂਲਤ ਨਹੀਂ ਹੈਗੀ। ਤੇ ਜਿਹੜੇ ਜਵਾਕਾਂ ਨੂੰ ਲੈ ਕੇ ਉੱਡ ਜਾਂਦੇ ਨੇ, ਆਪ ਉੱਡੀਆਂ ਸੁੱਟ ਕੇ ਜਵਾਕਾਂ ਨੂੰ ਵਗ ਜਾਂਦੇ ਆ। ਮੈਂ ਬਾਹਲੀ ਦੁਖੀ ਹਾਂ, ਮੇਰਾ ਮੁੰਡਾ ਵਗ ਗਿਆ, ਠੀਕ ਆ, 1.5 ਸਾਲ ਹੋ ਗਿਆ ਗਏ ਨੂੰ। ਆਹ ਦੇਖ ਲੈ ਜਵਾਕੜੀਆਂ, ਆਹ 15 ਦਿਨ ਦੀ ਕੁੜੀ ਸੀਗੀ।
ਸਾਰਿਆਂ ਨੂੰ ਬੰਦਵਾਸ ਭਗਵੰਤ ਮਾਨ ਬੰਦਾ ਹੈਗਾ।
ਤੇ ਹੁਣ ਅਸੀਂ ਬਹੁਤ ਔਖੇ ਹੈਗੇ। ਇਹਦਾ ਦਾਦਾ ਪਤਾ ਸੀਰੀ ਰਾਤ
ਇਹ ਤੇ ਸਰਕਾਰ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ।
ਆਪ ਆਪ ਉਹਨੇ ਦੋ ਕਰਾ ਲਏ, ਦੂਜੇ ਨੂੰ ਵੀ ਖੁੱਲੀ ਛੁੱਟੀ ਦੇ ਛੱਡੀ ਆ।
ਕਾਰਵਾਈ ਕਰਨੀ ਚਾਹੀਦੀ। ਉਹਨੇ ਖੁੱਲ ਕਰ ਛੱਡੀ ਆ, ਆਪ ਚਾਰ ਵਿਆਹ ਕਰਾ ਲਏ ਤੇ ਗਰੀਬਾਂ ਨੂੰ ਵੀ ਮਾਰਤਾ ਉਹਨੇ ਨਾਲ।
bhagwant mann ਨੇ ਜੀ?
ਹਾਂ, bhagwant mann ਨੇ, ਮੰਨਦੇ ਆ।
ਉਹ ਤਾਂ ਕਹਿੰਦਾ ਮੈਂ ਸਹੀ ਕਰਾਇਆ ਮਾਤਾ ਤਲਾਕ ਦੇ ਕੇ।
ਸਹੀ ਕਰਾ, ਸਾਡੇ ਤਾਂ ਸਰਕਾਰ ਵੀ ਨਹੀਂ ਸੁਣਦੀ, ਪੁਲਿਸ ਮੁਲਾਜ਼ਮ ਵੀ ਨਹੀਂ ਸੁਣਦੇ ਸਾਡੇ ਤਾਂ ਗੱਲ।
ਭਗਵੰਤ ਮਾਨ ਤਾਂ ਕਾਨੂੰਨ ਚਲਾਤਾ ਵੀ
ਹਾਂ
ਵੀ ਮੈਂ ਵਿਆਹ ਕਰਾ ਲਿਆ, ਵੀ ਤੁਸੀਂ ਵੀ ਵਿਆਹ ਕਰਾਓ।
ਅੱਛਾ, ਲੋਕਾਂ ਨੂੰ ਵਿਆਹ ਕਰਾਉਣਾ bhagwant mann ਨੇ ਦੱਸਿਆ।
ਬੰਦਵਾਸ ਬੰਦਾ।
ਹਾਂ, ਭਗਵੰਤ ਮਾਨ ਦੱਸਿਆ ਗਾ ਜਮਾ
bhagwant mann ਨੇ ਦੱਸਿਆ ਤੇ ਉਹ ਲੋਕ ਜਵਾਕ ਲੈ ਲੈ ਨਿੱਕੇ ਨਿੱਕੇ ਕੁੜੀਆਂ ਭੱਜੀ ਜਾਂਦੇ ਨੇਗੇ।
ਕੋਈ ਕਾਰਵਾਈ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਪੂਰੀ ਜਮਾ ਕਰਨੀ ਚਾਹੀਦੀ।
ਸਰਕਾਰ ਨੂੰ ਕਰਨੀ ਚਾਹੀਦੀ ਆ।
ਹੋਰ
ਕੀ ਕਰੂਗੀ ਸਰਕਾਰ ਜਦੋਂ ਸਰਕਾਰ ਆਪ ਹੀ ਵਿਆਹ ਕਰਾਈ ਜਾਂਦੀ ਹੈ, ਤਿੰਨ ਤਿੰਨ ਦੋ ਦੋ ਵਿਆਹ ਕਰਵਾ ਲਏ।
ਜਦੋਂ ਆਪ ਹੀ ਉਹ ਭਗੌੜੇ ਹੋ ਰਹੇ ਨੇ।
ਨਹੀਂ ਮਾਤਾ, ਵਿਆਹ ਤਾਂ ਦੇਖ ਸਾਰਿਆਂ ਦੀ ਹੁੰਦੇ, ਇੱਕ ਤਾਂ ਵਿਆਹ ਠੀਕ ਹੈ, ਇੱਕ ਤੋਂ ਵੱਧ ਮਾੜੀ ਗੱਲ ਹੈ।
ਵਿਆਹ ਤੇ ਕੀ ਨੀ ਲੋਟ ਆਉਂਦਾ ਗਾ।
ਜੇ ਮਰੂਗੀ ਫੇਰ ਹੀ ਕਰਾਊਗਾ। ਉਹ ਤਾਂ ਪਹਿਲੀ ਹੁੰਦੇ ਸੀ ਮੁੰਡੇ ਦੋ ਦੋ ਲਈ ਬੈਠਾਗਾ ਹੈ। ਸਾਰਿਆਂ ਨੂੰ ਬੰਦਵਾਸ ਬੰਦਾਗਾ।
ਨਸ਼ੇ ਤੇ ਠੱਲ ਪਈ ਹੈ ਕੁਛ ਨਸ਼ੇ ਤੇ?
ਕੋਈ ਠੱਲ ਨਹੀਂ ਪਾਈਗੀ ਨਸ਼ੇ ਤੋਂ, ਉਵੇਂ ਹੀ ਚੱਲਦਾਗਾ
ਉਵੇਂ ਹੀ ਚੱਲਦਾ ਮਾਤਾ?
ਉੱਥੇ ਜਗ੍ਹਾ ਦੁੱਗਣਾ ਤੋਂ ਵਿਗੜ ਗਏ ਜਵਾਕ ਸਾਰੇ ਜਿੰਨੇ ਵੀ, ਕਹਦੇ ਕਿੱਥੇ ਮਰਜ਼ੀ ਕਹਾ ਲਓ ਸਾਥੋਂ।
ਹੈ।
ਕਿਸੇ ਦੀ ਮਾਂ।
ਉਦੋਂ ਵੀ ਕਿਸੇ ਦੀ ਮਾਂ ਨੂੰ ਮਾਰ ਗਏ ਕੁਛ ਦੇ ਕੇ, ਕਿਤੇ ਪਿਓ ਨੂੰ ਮਾਰ ਗਏ, ਕਰ ਕਰ ਨਸ਼ੇ ਤੇ ਘਰੇ ਜਿਹੜੇ ਸਮਾਨ ਸਾਰਾ ਵੇਚ ਵੇਚ ਕੇ ਜਮਾ ਖਾਲੀ ਕਰ ਗਏ ਮਕਾਨ।
ਅੱਛਾ, ਜਿਹੜੀਆਂ ਸ਼ਗਨ ਸਕੀਮਾਂ ਹੁੰਦੀਆਂ, ਕੋਈ ਸ਼ਗਨ ਸਕੀਮਾਂ ਕਹਿ ਲਓ ਆਪਾਂ, ਉਹ ਸਰਕਾਰ ਦਿੰਦੀ ਹੈ?
shaganscheme ਦਿੰਦੀ ਹੈਗੀ, ਪਰ ਕਢਾ ਕੇ ਦਿੰਦੀ ਹੈਗੀ ਵੀ।
ਮਤਲਬ ਪਹਿਲਾਂ ਲੈ ਲੜੀਆਂ ਕਢਾਉਂਦੀ ਹੈ।
ਹਾਂ, ਜਮਾ ਆਪਾਂ ਸਹੀ ਗੱਲ ਦੱਸ ਦਿਆਂਗੇ।
ਪੈਨਸ਼ਨ ਆਉਂਦੀ ਹੈ ਮਾਤਾ ਸਰਕਾਰ 'ਚ?
ਨਾ, ਕੁਛ ਨਹੀਂ, ਨਾ ਸਾਡੀ ਕਿਸੇ ਨੇ ਪੈਨਸ਼ਨ ਬਣਾਈ ਹੈਗੀ। ਜੇ ਆਈ ਨਹੀਂ ਕਹਿੰਦੇ ਵੀ ਚਲੋ ਉਹ ਤਾਂ ਉੱਡਣ ਨਾਲ ਉੱਡ ਜਾਂਦੇ, ਮਗਰੋਂ ਅਸੀਂ ਜਵਾਕਾਂ ਨੂੰ ਖਵਾਗੇ ਕੀ? bhagwant mann ਤਾਂ ਡਰਾਮਾਬਾਜ਼ੀ ਕਰ ਰੱਖੀ ਹੈਗੀ, ਡਰਾਮਾਬਾਜ਼ੀ ਨਹੀਂ ਕਰ ਰੱਖੀਗੀ।
ਤੇ
ਇਹ ਲੈ ਲੈ ਕੇ ਲੈ ਕੇ ਵੋਟਾਂ ਪਰੇ ਹੋ ਗਿਆ।
ਕੱਲ ਅਕਾਲੀਆਂ ਦੀ ਸਰਕਾਰ ਕਿਵੇਂ ਸੀ ਮਾਤਾ?
ਅਕਾਲੀਆਂ ਸਰਕਾਰ ਨੇ ਪਿਲਸਣਾਂ ਹੀ ਬੰਨੀਆਂ ਸੀਗੀਆਂ, ਸਾਨੂੰ ਕਣਕ ਵੀ 30-30 ਕਿਲੋ ਦਿੰਦੇ ਸੀਗੇ।
ਤੇ ਕੈਪਟਨ ਕਿਵੇਂ ਸੀਗਾ?
ਅਕਾਲੀ ਸਰਕਾਰ ਠੀਕ ਸੀਗੀ, ਬਸ ਠੀਕ ਸੀ ਸਾਰੇ। ਇਹ ਤਾਂ ਮੈਂ ਤਾਂ ਦੱਸਦੀ ਗੱਲ ਵੀ bhagwant mann ਤਾਂ ਵਿਗੜਿਆ ਹੈਗਾ ਸਾਰਿਆਂ ਨਾਲ ਮਾੜਾ bhagwant mann ਨਿਕਲਿਆ।
ਸਾਰਿਆਂ ਨੂੰ ਮਾੜਾ ਕੌਣ ਨਿਕਲਿਆ ਤੇ ਸਾਰਿਆਂ ਨੂੰ ਚੰਗਾ ਕੌਣ ਹੈ?
ਸਾਰਿਆਂ ਨੂੰ ਚੰਗੇ ਤੇ ਬਸ ਜਿਹੜੇ ਸਾਨੂੰ ਕਣਕ ਦਿੰਦੇ ਸੀਗੇ ਤੇ ਜਿਹਨੇ ਪਿਲਸਣਾਂ ਉਹ ਚੰਗੇ ਨੇਗੇ, ਠੀਕ ਆ।
ਉਹ ਚੰਗੇ ਨੇ।
ਵੋਟ ਫਿਰ ਕਿਹਨੂੰ ਪਾਏਂਗੀ, ਸਹੀ ਦੱਸ?
ਵੋਟ ਅਸੀਂ ਤਾਂ ਆਪਦੀ ਮਰਜ਼ੀ ਨਾਲ ਪਾਵਾਂਗੇ, ਠੀਕ ਆ ਨਾ ਜਮਾਂ ਦਾ ਹੈ।
ਦੱਸਦੇ ਨਹੀਂ।
ਭਗਵੰਤ ਮਾਨ ਦਾ ਤਾਂ
ਤੁਸੀਂ ਮਾਤਾ ਕਿਹਨੂੰ ਪਾਓਗੇ ਵੋਟ?
ਪਾ ਦਿਆਂਗੇ ਤਾਂ ਮਨ ਆ ਗਿਆ, ਮਨ ਪਾਊਗਾ ਵੋਟ।
ਕੋਈ ਹੱਲ ਕਰੂਗਾ ਅਸੀਂ ਉਹਨੂੰ ਵੋਟ ਪਾਵਾਂਗੇ। ਸਾਡਾ ਕੋਈ ਹੱਲ ਹੁੰਦਾ ਨਹੀਂ ਤੇ ਉਹੀ ਗੱਲ, ਸਾਡਾ ਨਾ ਕੋਈ ਕਰਜ਼ੇ ਮਾਫ ਕਰਦਾਗਾ, ਨਾ ਕੋਈ ਸਾਨੂੰ ਪਿਲਸਣਾ ਬਣਾਉਂਦਾਗਾ, ਨਾ ਸਾਨੂੰ ਕੋਈ ਰੂੜੀਆਂ ਥਾਂ ਦਿੰਦਾ, ਨਾ ਸਾਡੇ ਮਕਾਨ ਬਣ ਲੈ ਕੇ ਵੋਟਾਂ ਪਰੇ ਹੋਏ, ਸਾਡੇ ਮਕਾਨਾਂ ਵੀ ਨੀ ਮੁੜ ਕੇ ਝਾਕਦੇ ਨਹੀਂ। ਆਹ ਦੇਖ ਲੈ ਬਣਾ ਵਾਲੀ ਵਾਲਾ ਲੈ ਕੇ ਇੱਥੇ ਵੋਟਾਂ ਪਰੇ ਹੋਗਾ ਤੇ ਮੁੜ ਕੇ ਢੂਹੀ ਵੀ ਨੀ ਮਾਰੀ, ਮੱਥੇ ਲੰਗੜੂ ਹਟ ਗਿਆ।
ਕੀ ਕਹਿ ਕੇ ਗਿਆ ਸੀ ਮਾਤਾ ਵੋਟਾਂ ਤੋਂ ਪਹਿਲਾਂ, ਕੀ ਵਾਅਦਾ ਕਰਿਆ ਸੀ?
ਉਹਨੇ ਆਈ ਵਾਅਦਾ ਕਰਿਆ ਸੀ, ਕਹਿੰਦਾ ਤੁਹਾਡਾ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾਉਂਗਾ। ਹੁਣ ਨਾ ਕੁਛ ਨਹੀਂ ਪਾਇਆਗਾ,
ਆਇਆ ਨਹੀਂ ਮਾਤਾ?
ਤੇ ਨਹੀਂ ਕੱਲੇ 1000 ਰੁਪਏ ਦਾ ਮਸਲਾ ਨਹੀਂਗਾ, ਮਸਲੇ ਸਾਡੇ ਹੋਰ ਵੀ ਬਥੇਰੇ ਨੇਗੇ।
ਡਰਾਮਾ ਬਾਜੀ ਉਹ ਕਰ ਗਿਆ।
ਦੱਸ ਮਾਤਾ ਕੀ ਹੈ?
ਮਸਲੇ ਤਾਂ ਸਾਡੇ ਬਹੁਤ ਨੇਗੇ, ਕੱਲਾ 1000 ਰੁਪਏ ਇੱਕ ਸਰਕਾਰ ਜਾਣ ਤੋਂ ਪਹਿਲਾਂ 1000 ਰੁਪਇਆ
ਇਹ ਤਾਂ ਕਹਿੰਦੇ ਮਾਤਾ ਅਸੀਂ ਨੌਕਰੀਆਂ ਬਹੁਤ, ਕਾਕੇ ਨੂੰ ਮਿਲੀ ਨੌਕਰੀ ਕਿਸੇ?
ਕੁਛ ਨਹੀਂ ਦਵਾਏ, ਛੜਾ ਫਿਰਦੇ ਰਹੇ ਜਵਾਕ ਵਿਚਾਰੇ ਲੰਕਦੇ
ਕਾਕੇ ਨੂੰ ਕਿੱਥੇ ਮਿਲੀ? ਕਾਕੇ ਤੇ ਦਿਹਾੜੀਆਂ ਕਰਦੇ ਫਿਰਦੇ ਹੈਗੇ। ਹਜ਼ਾਰ ਮਸਲੇ ਸਾਡੇ ਹੋਰ ਬਥੇਰੇ ਨੇਗੇ, ਜੇ ਕਰਨ ਤੇ ਆਉਣ ਹਜ਼ਾਰ ਹਜ਼ਾਰ ਰੁਪਇਆ ਦੇਣਗੇ, ਹਜ਼ਾਰ ਹਜ਼ਾਰ ਰੁਪਇਆ ਸਰਕਾਰ ਜਾਣ ਤੋਂ ਪਹਿਲਾਂ ਇੱਕ ਸਾਲ ਲਾਗੂ ਕਰਨਗੇ।
ਕਰਦੇ ਹੀ ਨਹੀਂ ਪਾਰਾ।
ਕੋਈ 1000 ਰੁਪਏ ਬਿਨਾਂ ਸਾਡਾ ਕੋਈ ਬਿਜ਼ਨਸ ਨਹੀਂ ਖੜਾ, ਕੋਈ ਅਸੀਂ ਭੁੱਖੇ ਨਹੀਂ ਮਰਦੇਗੇ ਉਹਦੇ 1000 ਬਿਨਾਂ।
ਕੋਈ ਹੋਰ ਕੋਈ ਨਹੀਂ ਕਰਿਆ ਸਾਡਾ ਇਹਨਾਂ
ਤੁਹਾਨੂੰ 1000 ਦੀ ਲੋੜ ਨਹੀਂ, ਮਤਲਬ ਹੋਰ ਕੰਮ ਬਹੁਤ ਪਏ ਆ।
ਨਾ ਨਹੀਂ, ਸਾਨੂੰ ਸਾਡੇ ਪਿੰਡਾਂ 'ਚ ਨਸ਼ੇ ਆਉਣ ਲੱਗ, ਕਿਸੇ ਦੀ ਮਾਂ ਔਖੀ ਹੈ, ਕਿਸੇ ਦੀ ਧੀ ਔਖੀ ਹੈ, ਕਿਸੇ ਦੀ ਭੈਣ ਔਖੀ ਹੈਗੀ।
ਇਹ ਨਸ਼ੇ ਸਰਕਾਰ ਵਿਕਾਉਂਦੀ ਹੈ?
ਨਸ਼ੇ ਸਰਕਾਰੀ ਆ
ਕਿਆ ਹਾਂ
ਇਹ ਨਸ਼ੇ
ਕੱਲ
ਸਰਕਾਰ ਬਕਾਉਂਦੀ
ਦਾ ਮਾਤਾ ਬਹੁਤ ਟਾਈਮ ਪਹਿਲਾਂ ਵੀ ਫਿਰ ਦੂਜੀਆਂ ਸਰਕਾਰਾਂ ਹੀ ਵਿਕਾਉਂਦੀਆਂ ਰਹੀਆਂ।
ਨਹੀਂ ਨਹੀਂ ਹੁਣ ਲਾਗੂ। ਪਹਿਲੇ ਅਕਾਲੀਆਂ ਸਰਕਾਰ 'ਚ ਕਿਤੇ ਧਰਨਾ ਦੇਖਿਆ ਸੀ? ਅਕਾਲੀਆਂ ਸਰਕਾਰ 'ਚ ਕਿਤੇ ਨਸ਼ਾ ਦੇਖਿਆ ਸੀ?
ਆ, ਨਸ਼ੇ ਚੱਲੀ ਜਾਂਦੇ ਆ।
ਚਿੱਟਾ ਚਿੱਟਾ ਆਮ ਹੋ ਗਿਆ, ਨਿੱਕੇ ਨਿੱਕੇ ਜਵਾਕ ਦੁੱਧ ਚੁੰਗਦੇ ਜਿਹੜੇ ਉਹ ਵੀ ਨਸ਼ਾ ਕਰਦੇ ਨੇਗੇ, ਉਹ ਵੀ ਸਰਕਾਰ ਨੇ ਲਾਏ ਨੇਗੇ। 20-20 ਸਾਲਾਂ ਦੇ ਕੋਈ ਘਰ ਘਰ ਹਰੇਕ ਘਰ ਦੇ ਸੱਥਰ ਵਿਛਿਆ ਹੋਇਆਗਾ।
ਜ਼ਿੰਮੇਵਾਰ ਸਰਕਾਰਾਂ ਹੈ ਜੀ।
ਕੋਈ ਕਿਵੇਂ ਦੁਖੀ ਕੋਈ ਕਿਵੇਂ। ਹਾਂ ਉਹ ਆ ਜ਼ਿੰਮੇਦਾਰ, ਹਾਂ ਸਰਕਾਰ ਹੈਗੀ ਜਮਾ।
ਜ਼ਿੰਮੇਦਾਰ ਸਰਕਾਰ ਹੈਗੀ। ਹਾਂ, ਕੋਈ ਮਾਂ ਔਖੀ ਹੈਗੀ, ਕੋਈ ਕਿਸੇ ਦੀ ਨੂੰਹ ਔਖੀ ਹੈਗੀ।
ਹਾਂ ਤਾਂ ਜਮਾ ਸਾਰੇ ਆਮ ਕਹਿੰਦੇ ਹੈਗੇ। ਆ ਬੈਠੇ ਔਖੇ ਆਂਗੇ ਜੀ, ਸੁੱਟ ਕੇ ਵਗ ਗਏ ਜਵਾਕ।
ਹਾਂ,
1.5 ਸਾਲ ਹੋ ਗਿਆ ਘਰੋਂ ਨਿਕਲੇ ਨੂੰ। ਇਹਦਾ ਦਾਦਾ ਪਤਾ ਸੀਰੀ ਲਾ ਹੈ, ਮੈਂ ਗੋਹੇ ਕੂੜੇ ਲੱਗ ਰਹੀ ਹੈਗੀ। ਉਹ ਸਰਕਾਰ ਨੇ ਤਾਂ ਖੁੱਲਾ ਹੀ ਕਰਤੀ ਵੀ ਲੈ ਕੇ ਉੱਡ ਜੀ ਤੁਸੀਂ, ਵੀ ਤੁਸੀਂ ਆਪ ਖਰਾ ਸੀਗਾ ਆਪਦੇ ਬਾਰੇ ਵੀ ਅਸੀਂ 2 ਤੋਂ 3 3 ਵਿਆਹ ਕਰਾ ਲੈਂਦੇ ਆ, ਗਰੀਬਾਂ ਦੇ ਜਵਾਕਾਂ ਦਾ ਨਾ ਮਾਰੋ। ਇਹਨਾਂ ਨੂੰ ਵੀ ਖੁੱਲ ਕਰਤੀ ਨਾ ਕੋਈ ਸਾਡਾ।
ਇਹ ਬੰਦ ਹੋਣਾ ਚਾਹੀਦਾ ਮਾਤਾ,
ਹਾਂ ਇਹ ਬੰਦ ਹੋਣਾ ਚਾਹੀਦਾ। ਫਿਰ ਮਗਰੋਂ ਅਸੀਂ ਉਹਨਾਂ ਨੂੰ ਕੀ ਖਵਾਗੇ, ਮੈਨੂੰ ਐਂ ਤਾਂ ਦੱਸੋ ਵੀ ਭਗਵੰਤ ਮਾਨ ਕਹਿੰਦਾ ਸਾਨੂੰ ਬੋਰੀਆਂ ਸੁੱਟ ਕੇ ਗਿਆਗਾ।
ਬਾਕੀ ਇਹ ਆ ਵੀ ਕੱਲ ਵੀ ਹੁਣ ਭਗਵੰਤ ਮਾਨ ਹੈਗਾ, ਭਗਵੰਤ ਮਾਨ ਗਰੀਬਾਂ ਦੀ ਤਾਂ ਕੋਈ ਗੱਲ ਨਹੀਂ ਕਰਦਾਗਾ, ਤੈਨੂੰ ਕੋਈ ਗੱਲ ਨਹੀਂ ਕਰਦਾਗਾ।
ਕਰਦਾ ਨੀ ਗੱਲ, ਬਾਹਲਾ ਬਾਹੂ ਆ ਕੇ ਵਿਗੜਿਆਗਾ ਬਾਹਲਾ, ਜਿੰਨਾ ਵੀ ਕਹਿ ਦਈਏ
ਕਿਉਂ ਅਸੀਂ ਗੁਰਪ੍ਰੀਤ ਨੂੰ ਇੱਥੇ ਆ ਕੇ ਆਹ ਜਿਹੜੀ ਜਗ੍ਹਾ ਗੀ, ਇੱਥੇ ਆ ਕੇ ਲੱਡੂਆਂ ਨਾਲ ਜੋਖਿਆ ਸਾਡੇ ਵਿਹੜੇ ਦੇ ਨੇ, ਤੇ ਉਹਨਾਂ ਦੇ ਹਾਰ ਪਾਏ, ਬੁੜੀਆਂ ਦੇ ਹਾਰ ਪਾਏ, ਸਾਰਿਆਂ ਦੇ ਹੱਥ ਬੰਨ ਬੰਨ ਆਉਂਦਾ ਸੀਗਾ, ਤੇ ਉਹੀ ਸਾਡੀਆਂ ਥਾਈਆਂ ਨੇ, ਉਹੀ ਸੱਥਾਂ ਨੇ ਜਿੱਥੇ ਮੁੜ ਮੁੜ ਆਉਂਦੇ ਨੇਗੇ।
ਕਦੇ ਵੀ ਨਹੀਂ ਆਇਆ ਜੀ। ਹੁਣ
ਹੁਣ ਕਿਹਦੇ ਧੰਨਵਾਦ ਵੀ ਨਹੀਂ ਕਰਨਾ,
ਕਦੇ ਵੀ ਨਹੀਂ ਆਇਆਗਾ, ਮੱਥੀ ਲੱਗਿਆਗਾ।
ਵੋਟਾਂ ਵੇਲੇ ਆਉਂਦਾ, ਹੁਣ ਪੁੱਛ ਲਿਓ।
ਹੁਣ ਅਸੀਂ ਜਾਂਦੇ ਨਹੀਂਗੇ,
ਅਸੀਂ ਜਾਂਦੇ ਨਹੀਂ।
ਹੁਣ ਡਲੇ ਲੈ ਕੇ ਪਾਵਾਂਗੇ ਮਾਰ।
ਡਲੇ ਲੈ ਕੇ।
ਡਲੇ ਮਾਰੋਗੇ?
ਹਾਂ, ਡਲੇ ਮਾਰਾਂਗੇ ਹੁਣ ਅਸੀਂ ਭਗਵੰਤ ਮਾਨ ਦੇ ਜਾਂ ਭਗਵੰਤ ਮਾਨ ਦੇ ਵਰਕਰਾਂ ਦੇ।
ਕਿਹਦੇ ਡਲੇ ਮਾਰੋਗੇ? ਭਗਵੰਤ ਮਾਨ ਤਾਂ ਆਉਂਦਾ ਨਹੀਂ, ਗੁਰਪ੍ਰੀਤ ਬਣਾ ਲਈ ਆਊ ਇੱਥੇ ਤਾਂ।
ਹਾਂ, ਉਹਦੇ ਵੀ ਮਾਰਾਂਗੇ। ਹੁਣ ਉਹ ਨਾਂ ਨਹੀਂ ਲੈਂਦਾ। ਮੇਰੇ ਪੁੱਤ ਨੇ ਭੁੱਖਾ ਰਹਿ ਰਹਿ ਕੇ ਪੜ੍ਹਾਈ ਕਰੀ ਹੈਗੀ ਫਤਿਹਗੜ੍ਹ ਸਾਹਿਬ ਚ, ਉਹਨੂੰ ਨੌਕਰੀ ਨਹੀਂ ਮਿਲ ਰਹੀ, ਬੀਐਡ ਵੀ ਕਰ ਲਈ ਵਿਚਾਰੇ ਨੇ।
ਥੱਲੇ ਭੁੰਜੇ ਪਏ ਪਏ ਵੀ ਐਡ ਕਰੀ ਜਾਂਦੇ।
ਕੱਲੇ ਕੱਲੇ ਆਮ ਆਦਮੀ ਵਾਲੇ ਡਲੇ ਮਾਰੋਗੇ?
ਹਾਂ ਜੀ, ਮਾਰਾਂਗੇ, ਜਮਾ ਮਾਰਾਂਗੇ।
ਦੂਜਿਆਂ ਦੇ ਤਾਂ ਨਹੀਂ ਮਾਰਦੇ?
ਵਰਕਰਾਂ ਦੇ ਵੀ ਮਾਰਾਂਗੇ, ਆਉਣ ਦੇ।
ਕਿੰਨਾਂ ਦੇ?
ਵਰਕਰਾਂ ਦੇ ਵੀ ਮਾਰਾਂਗੇ, ਆਉਣ ਦੇ।
ਜਿਹੜੇ ਨਾਲ ਵਰਕਰ ਉਹਨਾਂ ਦੇ ਵੱਜਣਗੇ।
ਹਾਂ,
ਗੁੱਸਾ ਪੂਰਾ ਮਾਤਾ ਹੈ?
ਪੂਰਾ ਹੈਗਾ, ਹਾਂ। ਸਾਨੂੰ ਤਾਂ ਜੋ ਸਾਡੇ ਜਵਾਕ ਆ, ਭੁੱਖੇ ਰਹਿ ਰਹਿ ਕੇ ਅਸੀਂ ਪਾਲੇ, ਗੋਹੇ ਕੂੜੇ ਛਿੱਟ ਛਿੱਟ ਕੇ ਪੜਾਏ ਨੇਗੇ, ਠੀਕ ਆ।
ਪੂਰਾ।
ਅਸੀਂ ਪੂਰੇ ਵਰਕਰਾਂ ਦੇ ਡਲੇ ਮਾਰਾਂਗੇ, ਡਾਂਗਾ ਨਾਲ ਮਗਰ ਪਾਵਾਂਗੇ, ਆਉਣ ਦੇ ਘਰੇ।
ਸਾਡੇ ਘਰਾਂ 'ਚ ਵੜਨ ਤਾਂ ਸਹੀ।
ਹਾਂ, ਬਣਦੇ ਬੀਜਾਂ ਚ।
ਜਮਾ ਅਸੀਂ ਇੱਕ ਇੱਕ ਘਰ ਹੋ ਰਹੇ ਆ ਸਾਰੇ ਗਰੀਬ ਜਨਤਾ, ਅਸੀਂ ਬਹੁਤ ਤਪੇ ਪਏ ਆਂਗੇ।
ਅਸੀਂ ਫਿਰ ਕਹਿ ਦਈਏ ਵੀ ਮੌਜੀ ਵਾਲੇ ਬਾਹਲੇ ਗੁੱਸੇ, ਗੇੜਾ ਮਾਰ ਲਓ।
ਹਾਂ ਹਾਂ, ਕਹਿ ਦੋ, ਕਹਿ ਦੋ, ਕਹਿ ਦੋ।
ਕਹਿ ਦਿਓ, ਕਹਿ ਦਿਓ, ਕਦੋਂ ਮਰਜ਼ੀ ਕਹਿ ਦਿਓ ਬਾਗ ਜੀ, ਕਦੋਂ ਭਾਵੇਂ ਰਾਤ ਬਰਾਤੇ ਕਦੋਂ ਮਰਜ਼ੀ ਆ ਜਾਣਾ, ਅਸੀਂ ਇੱਥੇ ਤਿਆਰ ਆ, ਡਾਂਗਾ ਖਾਣ ਆ ਜਾਓ।
ਡਾਂਗਾ ਖਾਣਾ ਜੇ, ਛਿੱਤਰ ਖਾਣਾ ਜੇ, ਛਿੱਤਰ ਖਾਣਾ ਜੇ, ਡਾਂਗਾ ਖਾਣਾ ਜੇ, ਡਲੇ ਖਾਣਾ ਜੇ, ਠੀਕ ਆ।
ਹਾਂ।
ਪੰਜਾ ਵੀਹ ਚ ਢੇਰ ਲੱਗੇ ਪਏ ਨੇ ਸਾਡੇ।
ਜੇ ਤੁਸੀਂ ਕਹਿੰਦੇ ਹੋ ਕਿ ਹਰਸਿਮਰਤ ਕੌਰ ਬੀਬਾ ਬਾਦਲ ਜਿੱਤੇ, ਜੇ ਜਿੱਤਦੀ ਹੈ, ਤੁਸੀਂ ਖੇਤੀਬਾੜੀ ਦੇ ਵਿੱਚ ਕੀ ਸੁਧਾਰ ਚਾਹੁੰਦੇ ਹੋ?
ਖੇਤੀਬਾੜੀ ਜਿਹੜੇ ਕਾਨੂੰਨ ਨੇ ਬੀਬਾ ਜੀ, ਉਹ ਰੱਦ ਕਰਾਉਣਗੇ। ਤੇ ਅਗਲਾ ਪਿੰਡ ਲੋਕ ਸਭਾ ਦੇ ਵਿੱਚ ਜਿਹੜਾ ਨਸ਼ਾ ਕਹਿੰਦੇ ਚਲਾਇਆ, ਨਸ਼ਾ ਤਾਂ ਪੰਜਾਬ ਪਹਿਲਾਂ ਦੇਖ ਲਓ ਕਿੰਨੇ ਪਰਸੈਂਟ ਰੋਜ਼ ਮੁੰਡੇ ਬਸ ਸੱਤ ਭੋਗ ਸੀ ਕੱਲ ਸਰਦੂਲਗੜ੍ਹ ਹਲਕੇ 'ਚ। ਭੁੰਦਰ ਸਾਹਿਬ ਬੋਲ ਕੇ ਵੀ ਸੱਤ ਭੋਗ ਨੇ, ਅੱਜ ਭੋਗਾਂ ਤੇ ਗਿਆ, ਲੱਖਾ ਸਿਧਾਣਾ ਵੀ ਬੋਲ ਕੇ ਗਏ, ਠੀਕ ਹੈ ਨਾ ਜੀ। ਪਿੰਡ ਲੈਵਲ ਤੇ ਏਮਜ ਦਿੱਤਾ ਬੀਬਾ ਨੇ ਬਹੁਤ ਵੱਡੀ। ਬਾਦਲ ਸਰਕਾਰ ਨੇ 30 ਕਿਲੋ ਕਣਕ ਦਿੰਦੇ ਹੁੰਦੇ ਸੀ ਪਿੰਡ ਨੂੰ, ਤਾਂ ਗਰੀਬਾਂ ਨੂੰ 5 ਕਿਲੋ ਦੇ ਤੇ 5 ਕਿਲੋ ਚੂਹਾ ਖਾ ਜਾਂਦਾ, ਮਹੀਨੇ ਦੀ 5 ਕਿਲੋ ਚੂਹਾ ਖਾ ਜਾਂਦਾ। ਫਿਰ ਇਹ ਵਿਚਾਰੇ ਗਰੀਬ ਬੰਦੇ ਕਿੱਧਰ ਜਾਣ? ਇਹਨਾਂ ਨੇ ਹੁਣ ਇਹ ਸੋਚ ਲਿਆ ਵੀ ਆਪਾਂ ਸ਼੍ਰੋਮਣੀ akali dal ਨੂੰ ਦੁਬਾਰੇ ਲਿਆਓ। akali dal ਬਹੁਤ ਵੱਡੀ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਸੀ, ਅਗਾਂਹ ਵਧੂ ਸੋਚ ਸੀ।
ਬੀਬਾ ਹਰਸਿਮਰਤ ਕੌਰ ਬਾਦਲ ਨੇ ਨਾ ਖੇਤੀਬਾੜੀ ਕਾਨੂੰਨਾਂ ਦੇ ਪੱਖ ਦੇ ਵਿੱਚ ਪਹਿਲਾਂ ਦਲੀਲ ਦਿੱਤੀ ਸੀ ਕਿ ਸਹੀ ਹੈ, ਬਾਅਦ ਦੇ ਵਿੱਚ ਕਿਸਾਨਾਂ ਦੇ ਵਿਰੋਧ ਤੋਂ ਬਾਅਦ ਉਹ ਬਦਲ ਗਈ। ਦੁਬਾਰਾ ਫਿਰ ਉਹਨੇ ਅਸਤੀਫਾ ਵੀ ਦਿੱਤਾ ਤੇ ਕਾਨੂੰਨਾਂ ਦਾ ਵਿਰੋਧ ਵੀ ਕੀਤਾ। ਹੁਣ ਜਿਹੜੀਆਂ ਵਿਰੋਧੀ ਪਾਰਟੀਆਂ ਤੇ ਜਾਂ ਕਿਸਾਨ ਯੂਨੀਅਨ ਇਹ ਤੰਜ ਕੱਸਦੀਆਂ ਬੀਬਾ ਬਾਦਲ ਤੇ, ਕਹਿੰਦੇ ਭਾਜਪਾ ਨਾਲ ਰਲੀ ਹੋਈ ਹੈ, ਕਹਿੰਦੇ ਇਹ ਨਹੀਂ ਪਤਾ ਇਹ ਜਿਹੜੀ ਖੇਡ ਹੈ, ਗੇਮ ਹੈ ਕਹਿੰਦੇ ਇਹਦੀ ਪਰਮਪਾਲ ਕੌਰ ਦੀ ਤੇ ਬੀਬਾ ਬਾਦਲ ਦੀ। ਤੁਸੀਂ ਕੀ ਮੰਨਦੇ, ਕੀ ਸੱਚਾਈ ਕੀ ਹੈ?
ਨਹੀਂ ਖੇਡ, ਬਿਲਕੁਲ ਨਹੀਂ ਖੇਡ। ਪਹਿਲਾਂ ਹੈਗਾ ਸੀ ਗੱਠਜੋੜ, ਨੌ ਮਾਸ ਦਾ ਰਿਸ਼ਤਾ, ਪਰ ਜਦੋਂ ਬੀਬਾ ਨੂੰ ਪਤਾ ਲੱਗਿਆ ਪਹਿਲਾਂ, ਠੀਕ ਹੈ, ਉਹਨਾਂ ਨੇ ਧੱਕੇ ਨਾਲ ਸਾਈਨ ਕਰਾ ਲਏ ਸੀ। ਜਦੋਂ ਬੀਬਾ ਨੂੰ ਪਤਾ ਲੱਗਿਆ ਵੀ ਕਾਨੂੰਨ ਮਾੜੇ ਨੇ, ਤਾਂ ਉਸੇ ਵਜ਼ੀਰੀ ਛੱਡ ਕੇ ਅਸਤੀਫਾ ਦੇ ਕੇ ਪੰਜਾਬ 'ਚ ਆਏ, ਲੋਕਾਂ ਨਾਲ ਖੜੇ। ਇਹ ਲੋਕਾਂ ਦੇ ਅਖਬਾਰਾਂ ਨੇ ਵੀ ਉਹਨਾਂ ਹੁਣ ਤਾਂ ਇਲੈਕਸ਼ਨ ਨੇ ਜੀ, ਵਿਰੋਧੀ ਧਿਰ ਤਾਂ ਤੰਜ ਕਸੂਗੀ ਕਸੂਗੀ ਨਾ। ਬੀਬਾ ਦਾ ਬਿਲਕੁਲ 9 ਮਾਸ ਦਾ ਰਿਸ਼ਤਾ ਹੀ ਟੁੱਟ ਗਿਆ। ਕਮਲ ਨੂੰ ਵੋਟ, ਬਾਦਲ ਸਾਹਿਬ ਆਪ ਕਹਿੰਦੇ ਕਮਲ ਨੂੰ ਨਹੀਂ ਪਾਉਣੀ ਵੋਟ।
ਠੀਕ ਹੈ ਜੀ। ਆਮ ਆਦਮੀ ਦੇ ਕਿਹੜੇ ਇੱਕ ਦੋ ਕੰਮ ਆ ਜਿਹੜੇ ਤੁਹਾਨੂੰ ਚੰਗੇ ਲੱਗੇ? ਜਿਵੇਂ ਇਹਨੇ ਮਾਈਆਂ ਦਾ ਕਿਰਾਇਆ ਮਾਫ ਕੀਤਾ ਤੇ 1000 ਰੁਪਇਆ ਮਾਈਆਂ ਨੂੰ ਕਿਹਾ ਸੀ, ਉਹ ਹਾਲੇ ਦਿੱਤਾ ਨਹੀਂਗਾ।
ਠੀਕ ਹੈ।
ਤੇ ਜਿਹੜੀ ਮੋਟਰਾਂ ਵਾਲੀ ਬਿਜਲੀ ਉਹ ਆਪਣੇ ਸਾਹਮਣੇ ਉਹ ਵੀ ਵਾਧੂ ਰਹੀ ਹੈ ਤੇ ਘਰਾਂ ਵਾਲੀ ਬਿਜਲੀ ਵੀ ਫ੍ਰੀ ਕੀਤੀ ਹੈ। ਕੀ ਕਹੋਗੇ, ਕੁਝ ਸਰਾਹੋਗੇ ਜਾਂ ਨਾ?
ਨਹੀਂ, ਸਰਾਹੁਣਯੋਗ ਜਿਹੜੀ ਗੱਲ ਹੋਈ ਕਰਾਂਗੇ, ਪਰ ਜਿਹੜਾ ਤੁਸੀਂ ਕਹਿੰਦੇ ਵੀ 1000 ਰੁਪਿਆ ਆ ਬੈਠੀਆਂ 26,000 ਬਣਦਾ ਵਿਚਾਰੇ ਨੂੰ ਨਹੀਂ ਮਿਲਿਆ।
ਨਹੀਂ, ਅਸੀਂ ਕਹਿੰਦੇ ਆ ਨਹੀਂ ਮਿਲਿਆ।
ਦੂਸਰਾ ਕਹਿੰਦੇ ਮਤਲਬ ਕਿਰਾਇਆ ਮਾਫ ਆ, ਉਹ ਪੰਜਾਬ ਦਾ ਨੁਕਸਾਨ ਹੈ ਜੀ। ਬੁੜੀਆਂ ਲੁਧਿਆਣੇ ਕੱਪੜੇ ਲੈਣ ਜਾਂਦੀਆਂ ਨੇ, ਟਿਕਟ ਵੀ ਨਹੀਂ ਕਟਾਉਂਦੇ, ਪਰ ਆਧਾਰ ਕਾਰਡ ਪਾ ਕੇ ਪਰ ਮੂੰਹ ਕਰ ਲੈ, ਉਹ ਨੁਕਸਾਨ ਹੈ। ਸਬਸਿਡੀ ਦੀ ਲੋੜ ਨਹੀਂ ਸਾਨੂੰ, ਸਾਨੂੰ ਭਾਅ ਦੇਣ ਏਜੰਸੀਆਂ ਦੇ।
ਤੁਸੀਂ ਬਿਜਲੀ ਫ੍ਰੀ ਦੇ ਵੀ ਵਿਰੁੱਧ ਹੋ?
ਨਹੀਂ, ਬਿਜਲੀ ਫਰੀ ਤੇ ਵਿਰੁੱਧ ਹੈ, ਜੇ ਅਸੀਂ ਸੋਚਣ ਜਦ ਜਮਾ ਫਰੀ ਕਰਨ।
ਜੋ 600 ਯੂਨਿਟ ਮੈਂ ਫਿਰ ਉਨੀ ਫੇਰ ਆਉਂਦਾ, ਫਰੀ ਜਮ੍ਹਾਂ ਕਰਨਾ। ਇਹ ਤੇ ਗੁੰਮਰਾਹ ਕਰ ਰਹੇ ਨੇ ਸਾਨੂੰ ਗਰੀਬਾਂ ਨੂੰ ਯਾਰ। ਪਤਾ ਕੀ ਗੱਲ ਆ, ਸਾਡਾ ਭੱਠਾ ਬਹਾ ਰਹੀ ਹੈ ਸਰਕਾਰ। ਸਾਨੂੰ ਸਬਸਿਡੀ ਦੀ ਨਹੀਂ ਲੋੜ, ਸਾਨੂੰ ਅਗਾਂਹ ਵਧੂ, ਸਾਨੂੰ ਸਕੂਲ ਖੋਲ੍ਹਣ, ਬੱਚੇ ਪੜ੍ਹਨ ਸਾਡੇ, ਅੱਗੇ ਬਾਹਰ ਜਾਈ ਜਾਂਦੇ ਸਾਡੇ ਬੱਚੇ। 20 30 30 ਲੱਖ ਦੇ ਕਿੱਲੇ ਵੇਚ ਕੇ ਜਿਹੜੇ ਦੋ ਦੋ ਕਿੱਲੇ ਨੇ ਉਹ ਬਾਹਰ ਜਾਈ ਜਾਂਦੇ ਨੇ। ਇੱਥੇ ਕੋਈ ਸਹੂਲਤ ਹੀ ਨਹੀਂ। ਇਹਦੇ ਕੋਲ ਤਾਂ ਕੱਲਾ ਭਗਵੰਤ ਕੋਲ ਪਟਾ, ਮੈਂ ਖੂਹ 'ਚ ਪਟਾ ਕੱਸਦਾ ਰਿਹਾ, ਧੂਏ ਮੂਹਰੇ ਪੈਂਦਾ ਰਿਹਾ। ਇਹ ਗੱਪ ਨਹੀਂ ਹੁਣ ਚੱਲਦੇ।
ਅੱਛਾ, ਇੱਕ ਗੱਲ ਹੋਰ, ਤੁਹਾਡੀ ਗੱਲ ਤੇ ਆਉਣੇ ਆਪਾਂ। 10 ਕੁ ਸਾਲ akali dal ਦੀ ਸਰਕਾਰ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਵੀ 10 ਸਾਲ ਰਹਿ ਕੇ ਗਏ, ਆਮ ਆਦਮੀ ਨੂੰ 2 ਸਾਲ ਹੋ ਗਏ।
ਰਹੀ ਹੈ। ਰਿਹਾ ਰਿਹਾ।
10 ਸਾਲਾਂ ਦੇ ਵਿੱਚ ਬਾਦਲ ਨੇ ਜਿਹੜੀ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਜਾਂ ਰੋਜ਼ਗਾਰ ਦੀ ਗੱਲ ਕੀਤੀ ਹੈ, ਉਹਦੇ ਵਿੱਚ ਕੀ ਸੁਧਾਰ ਕੀਤਾ ਤੇ ਕਾਂਗਰਸ ਨੇ ਕਿਹੜਾ ਨਹੀਂ ਕੀਤਾ?
ਨਹੀਂ, ਕਾਂਗਰਸ ਨੇ ਵੀ ਆਪਦੇ ਸਮੇਂ 'ਚ ਚੰਗੇ ਕੰਮ ਕੀਤੇ ਹੋਣਗੇ, ਆਪਾਂ ਇਹ ਨਹੀਂ ਕਹਿੰਦੇ, ਪਰ ਆਹ ਸਰਕਾਰ ਲੋਕਾਂ ਨੇ ਬਦਲਾਅ ਚ ਲਾਇਆ ਸੀ ਵੀ ਨਸ਼ਾ ਚੱਲ ਪਹਿਲਾਂ 60% ਉਹ ਲਿਆਂਦਾ, ਆਪਾਂ ਮੰਨ ਲੈਂਦੇ ਆ।
ਇਹ ਗੱਲ ਅਸੀਂ ਵੀ ਕਹਿੰਦੇ ਆ, ਬਦਲਾਅ ਰਾਸ ਨਹੀਂ ਆਇਆ।
ਵੀ ਬਦਲਾ ਹੁਣ ਇਹਨਾਂ ਦਾ 100% ਆ, ਸਾਡੇ 10 ਬਹੁ ਸੀ, ਤੈਨੂੰ ਮੈਂ ਦੱਸ ਕੇ ਹਟਿਆ, ਚਿੱਟੇ ਨਾ ਮੰਨਦੇ। ਸਿਰਫ ਆਮ ਪਾਰਟੀ ਦੇ ਕੀ ਆ, 10 ਸਾਲ ਕਾਂਗਰਸ ਰਹਿ ਗਈ, ਅਕਾਲੀ ਰਹਿ ਗਏ। ਸਾਡੇ ਪਿੰਡ ਆਮ ਆਦਮੀ ਨੂੰ 2.5 ਸਾਲ ਹੋਏ ਨੇ, ਮਕਾਨ ਢਾਹ ਸਾਡਾ।
ਮਕਾਨ ਕਿਵੇਂ ਢਹਿਆ ਜੀ?
ਇਹ ਅਕਾਲੀ ਆਮ ਨੇ ਪਾਰਟੀ ਨੇ।
ਕੀ ਗੱਲ, ਗਲਤ ਜਗ੍ਹਾ ਤੇ ਬਣਿਆ ਹੋਇਆ?
ਹਾਂ, ਗਲਤ ਜਗ੍ਹਾ ਤੇ ਬਣਿਆ ਸੀ। ਸਾਡਾ ਦੱਬ ਸੀ ਬਹੁਤ ਚਿਰ ਦੀ, ਸਾਡਾ ਹੱਥ ਵੀ ਉਦੋਂ ਕੀ ਮੈਂ ਸਬਜ਼ੀ ਬਾਤੀ ਐਡਾ ਪ੍ਰੈਸ਼ਰ ਇਹਨਾਂ ਦਾ, ਮਤਲਬ ਸਾਡੀ ਅਕਾਲੀ ਰਹੇਗੀ, ਕਿਸੇ ਧੱਕਾ ਨਹੀਂ ਹੋਇਆ ਸੀ।
ਹੋਰ ਉੱਠੀ ਸੀ ਅੰਕਲ, ਮੰਗ ਹੋਈ ਸੀ, ਸਾਡੇ ਰਾਬਰ ਪਿੰਡ ਵੀ ਕੀਤੀ ਸੀ ਮੁੰਡੇ ਨੇ, ਕਹਿੰਦਾ ਜ਼ਮੀਨਾਂ ਦੀ ਮਿਣਤੀ ਠੀਕ ਕਰਨ ਦੇ ਲਈ ਨਾ ਪੱਥਰ ਦੁਬਾਰੇ ਲੱਗਣੇ ਚਾਹੀਦੇ ਆ ਤੇ ਇੱਕ ਜਿਹੜੀ ਸੈਟੇਲਾਈਟ ਮਸ਼ੀਨ ਆ ਉਹਦਾ ਖਰਚਾ ਬਹੁਤ ਪੈਂਦਾ ਹੈ। ਕਹਿੰਦੇ ਉਹ ਸਰਕਾਰ ਆਪਦੇ ਹੱਥ 'ਚ ਲਏ, ਉਹ ਪ੍ਰਾਈਵੇਟ ਬੰਦੇ ਦੇ ਹੱਥ 'ਚ ਹੈ, ਉਹ ਪੈਸੇ ਬਹੁਤ ਮੰਗਦਾ ਹੈ। ਕੀ ਮੰਗ ਕਰੋਗੇ?
ਤੇ ਸਹੀ ਗੱਲ ਹੈ, ਸਰਕਾਰ ਦੇ ਹੱਥ 'ਚ ਹੋਣਾ ਚਾਹੀਦਾ। ਜਿਹੜੇ ਪੱਥਰ ਲੱਗਣ, ਲੋਕਾਂ ਦੀਆਂ ਲੜਾਈਆਂ ਮਿਲ ਕੇ ਜਾਣ। ਹੁਣ ਪੁਰਾਣੇ ਪੱਥਰ ਕੋਈ ਕਿਤੇ ਪੱਟ ਕੇ ਲਾਇਆ, ਕੋਈ ਕਿਤੇ ਪੱਟ ਕੇ ਲਾਇਆ ਪਿਆ।
ਆਮ ਵਾਲੇ ਕਹਿੰਦੇ ਅਸੀਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਤਾ, ਕਿੰਨੀ ਕੁ ਸੱਚਾਈ ਹੈ?
ਪਾਣੀ ਹੈ, ਪਾਣੀ ਹੈ, ਜਿਹੜੀ ਗੱਲ ਜਾਇਜ਼ ਆ ਹੈ ਪਾਣੀ। ਜਿਹੜੀ ਤੁਸੀਂ ਲਾਈਟ ਦੀ ਗੱਲ ਵੀ 24 ਘੰਟੇ ਲਾਈਟ ਰਹਿੰਦੀ ਆ, ਉਹ ਤਾਂ ਸਾਨੂੰ ਮਾਰ ਰਹੇ ਨੇ।
ਅੱਛਾ, ਤੁਹਾਡੀ ਨੁਕਸਾਨ ਹੈ।
ਨੁਕਸਾਨ ਹੈ, ਠੀਕ ਹੈ। ਸਾਨੂੰ ਲੋੜ 8 ਘੰਟੇ ਉਹ ਤਾਂ ਦਿੰਦੇ ਸੀ ਵੀ ਕੁਛ ਨਾ ਕੁਛ ਫਾਇਦਾ ਹੋਵੇ। ਅਸੀਂ ਝੋਨਾ ਉਹਦੇ ਵੱਧ ਲਾਉਣ ਲੱਗੇ, ਛੱਡ ਕੇ ਮੁੜਿਆ ਨੇ ਭੱਜਣ।
ਇਹ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਜ਼ਿਮੀਂਦਾਰ ਆਪਾਂ ਸਾਰੇ ਮਿਲ ਕੇ ਜਿਹੜੀ ਆਪਾਂ ਨੂੰ ਬਿਜਲੀ ਖੇਤਾਂ ਟਿਊਬਵੈਲ ਵਾਲੀ ਫ੍ਰੀ ਮਿਲਦੀ ਹੈ, ਆਪਾਂ ਮੋਟਰਾਂ ਛੱਡ ਕੇ ਘਰੇ ਨਾ ਗੁਆਂਢੀ ਦੇ ਵੱਟਾਂ ਟੱਪ ਜਾਂਦੀਆਂ, ਕਿ ਆਪਾਂ ਨੂੰ ਸੰਕੋਚ ਕਰਨੀ ਚਾਹੀਦੀ ਹੈ?
ਫਰੀ ਕਿਹਨੇ ਦਿੱਤੀ ਹੈ? ਫਰੀ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਹੈ, ਇਹਨੇ ਥੋੜੀ ਤੋਂ।
ਨਹੀਂ, ਅਸੀਂ ਮੰਨਦੇ ਆ ਉਹਨਾਂ ਨੇ ਕੀਤੀ ਹੈ।
ਹਾਂ, ਪ੍ਰਕਾਸ਼ ਸਿੰਘ ਸਭ ਤੋਂ ਵੱਡੀ ਕਿਸਾਨ ਨੂੰ ਦੇਣ ਦਿੱਤੀ ਫਰੀ ਬਿਜਲੀ, ਇਹਨਾਂ ਵਿਚਾਰੇ ਗਰੀਬਾਂ ਨੂੰ ਦਿੱਤਾ ਸੀ ਆਟਾ 30 30 ਕਿਲੋ, ਹੁਣ 5 ਕਿਲੋ ਤੇ ਆ ਗਏ।
ਕੈਪਟਨ ਅਮਰਿੰਦਰ ਸਿੰਘ ਨੇ ਖੇਤੀਬਾੜੀ ਟਿਊਬਵੈਲ ਕਨੈਕਸ਼ਨ ਦੇਣੇ ਬੰਦ ਕਰਤੇ, ਆਮ ਆਦਮੀ ਨੇ ਵੀ ਨਹੀਂ ਦਿੱਤੇ। ਕਿੰਨੀ ਕੁ ਸੱਚਾਈ ਹੈ? ਕਹਿੰਦੇ ਗ੍ਰੀਨ ਟ੍ਰਿਬਿਊਨਲ ਵੱਲੋਂ ਕੇਸ ਕੀਤਾ ਗਿਆ ਹੈ ਕਿ ਬਿਜਲੀ ਜਿਹੜੇ ਟਿਊਬਵੈਲ ਕਨੈਕਸ਼ਨ ਫ੍ਰੀ ਨਾ ਦਿਓ, ਕਿੰਨੀ ਕੁ ਸੱਚਾਈ ਹੈ, ਕੀ ਕਹੋਗੇ?
ਤੁਸੀਂ ਦੱਸੋ, ਕੈਪਟਨ ਦਾ ਤਾਂ ਆਪਾਂ ਨਾਂ ਹੀ ਨਾ ਲੈ, ਕਿਉਂਕਿ ਗੁਟਕਾ ਸਹੁੰ ਖਾ ਕੇ ਗੁਰੂ ਗ੍ਰੰਥ ਸਾਹਿਬ ਵੀ ਵੇਚਤਾ ਉਹਨੇ ਯਾਰ। ਉਹਦਾ ਤਾਂ ਨਾਂ ਹੀ ਨਾ ਛੇੜੋ, ਉਹਦਾ ਕੋਈ ਫਾਇਦਾ ਨਹੀਂ, ਠੀਕ ਹੈ ਨਾ?
ਬੇਅਦਬੀ ਤੇ ਆਮ ਆਦਮੀ ਨੇ ਕੁਝ ਕੀਤਾ?
ਬੇਅਦਬੀ ਮੈਂ ਗਾਰੰਟੀ ਦਿੰਦਾ ਵੀ ਨਹੀਂ ਕਰੀ। ਕੋਈ ਗੁਰੂ ਆਪਦੇ ਪਿਓ ਨੂੰ ਮਾਰ ਦੂਗਾ, ਮਚਾ ਦੂਗਾ ਯਾਰ?
ਨਹੀਂ ਨਹੀਂ, ਮੈਂ ਇਹ ਕਹਿਣਾ ਵੀ ਆਮ ਆਦਮੀ ਨੇ ਕੋਈ ਕਾਰਵਾਈ ਕੀਤੀ ਉਹ ਤੇ?
ਕੋਈ ਕਾਰਵਾਈ ਤਾਂ ਫੇਰ ਕਰਨ ਜਦੋਂ ਇਹਨੇ ਸਿੱਟੀ ਨਹੀਂ ਸਹੀ ਕੋਈ ਕਾਨੂੰਨ ਚ ਮੈਨੂੰ ਫੇਰ ਹੀ ਪੁਲਿਸ ਫੜੂਗੀ ਨਾ, ਜੇ ਕੋਈ ਕਾਨੂੰਨ ਹੋਊਗਾ ਨਾ।
ਸਹੀ ਗੱਲ।
ਹਾਂ, ਨਹੀਂ ਅਜਮ ਦੇ ਦੇ ਅੰਦਰ ਬਾਦਲ ਕਹਿੰਦੇ ਝਾਕਦੇ ਨਹੀਂ ਹੈ। ਇਹਦਾ ਲੰਡੂ ਪੁੰਜੇ ਨੂੰ ਅੰਦਰ ਦੇਈ ਜਾਂਦਾ bhagwant mann।
ਨਾ, ਇਹ ਤਾਂ bhagwant mann ਕਹਿੰਦਾ ਸੀ ਮੈਂ ਸੁੱਖ ਵਿਲਾਸ ਢਾਊਂਗਾ, ਕਹਿੰਦਾ ਫਿਰ ਢਾਇਆ ਨਹੀਂ।
ਢਾਹ ਤਾ ਗੱਲਾਂ ਨਾਲ ਤਾਂ ਬਹੁਤ ਕੁਝ, ਤਾਂ ਐ ਤਾਂ ਸਾਰਾ ਪਿੰਡ ਮਾਰ ਕੇ ਪੈਂਦੇ।
ਇਲੈਕਸ਼ਨਾਂ ਸਿਰ ਤੇ ਹੈਗੀ ਤੇ ਕੀ ਮੰਗਾਂ ਸਰਕਾਰ ਤੋਂ ਤੁਹਾਡੀਆਂ?
ਸਾਡੀਆਂ ਮੰਗਾਂ ਤਾਂ ਜੀ, ਸਾਡੇ ਹੁਣ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਮੌਜਗੇ ਪਿੰਡ ਦੇ ਵਿੱਚ ਕੋਈ ਕੰਮ ਵੀ ਨਹੀਂ ਉਹ ਕਰਿਆ। ਤੇ ਜਿਹੜੇ ਕੰਮ ਕਰੇ ਨੇ ਪਹਿਲਾਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਤੇ ਬੀਬਾ ਹਰਸਿਮਰਤ ਕੌਰ ਨੇ। ਸਾਡਾ ਮੌਜੀਆ ਪਿੰਡ ਛੋਟਾ ਹੈ ਜੀ, 1 ਕਰੋੜ ਰੁਪਏ ਦਾ ਸਕੂਲ ਤੇ ਲਾਇਆ ਜੀ।
ਭੂੰਦੜ ਸਾਹਿਬ ਨੇ ਉਹ ਕਹਿੰਦਾ ਜਮਾ ਸਿਰੇ ਚਾੜ੍ਹ ਦਿਓ, 1 ਕਰੋੜ ਰੁਪਇਆ ਦਿੱਤਾ ਸਾਨੂੰ, ਪਿੰਡ ਨੂੰ ਸਟੱਡੀ ਦਿੱਤੀ ਹੈ ਜੀ।
ਇਹਦਾ ਮਤਲਬ ਤੁਸੀਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾ ਰਹੇ ਹੋ?
ਹਾਂ ਜੀ, ਅਸੀਂ ਸਾਰਾ ਪਿੰਡ ਜੁੜ ਕੇ ਬੀਬਾ ਹਰਸਿਮਰਤ ਕੌਰ ਦੀ ਮਦਦ ਕਰ ਰਹੇ ਹਾਂ।
ਕਿੰਨੀ ਕਿੰਨੀ ਲੀਡ ਤੇ ਜਿਤਾਓਗੇ?
ਵੱਧ ਤੋਂ ਵੱਧ ਜਿਤਾਵਾਂਗੇ ਜੀ।
ਵੱਧ ਤੋਂ ਵੱਧ ਜਿਤਾਓਗੇ।
ਹਾਂ, ਟਾਈਮ।
ਮੁਕਾਬਲਾ ਤੁਸੀਂ ਕਾਂਗਰਸ ਨਾਲ ਮੰਨਦੇ ਹੋ ਕਿ ਆਮ ਆਦਮੀ ਨਾਲ ਮੰਨਦੇ ਹੋ ਕਿ ਲੱਖੇ ਸਿਧਾਣੇ ਨਾਲ?
ਅਸੀਂ ਬੀਬਾ ਹਰਸਿਮਰਤ ਕੌਰ ਦਾ ਮੁਕਾਬਲਾ ਖੁੱਡੀਆਂ ਸਾਹਿਬ ਨਾਲ ਆ ਜੀ।
ਹੁਣ ਮੰਗ ਕੀ ਹੈ, ਕਮੀ ਕੀ ਹੈ ਪਿੰਡ ਦੇ ਵਿੱਚ ਜਿਹੜੀ ਤੁਹਾਨੂੰ ਚਾਹੀਦੀ ਹੈ?
ਪਿੰਡ ਦੇ ਵਿੱਚ ਤਾਂ ਜੀ ਸਾਡੇ ਗੰਦੇ ਆ ਪਾਣੀ ਦਾ ਨਿਕਾਸ ਨਹੀਂ, ਬੁਰਾ ਹਾਲ ਹੋ ਰਿਹਾ ਗੁਰਦੁਆਰਾ ਸਾਹਿਬ ਕੋਲੇ। ਕੋਈ ਪਿੰਡ ਦੇ ਵਿੱਚ ਜਿਹੜੇ ਰਹਿ ਗਏ ਅਧੂਰੇ ਕੰਮ, ਉਹ ਸਾਰੇ ਅਧੂਰੇ ਪਏ ਨੇ। ਪਿੰਡ ਦੇ ਵਿੱਚ ਤਾਰਾਂ ਲਮਕੀ ਜਾਂਦੀਆਂ ਨੇ ਫਿਰਨੀਆਂ ਤੇ, ਪਿੰਡ ਦੀਆਂ ਫਿਰਨੀਆਂ ਦਾ ਬੁਰਾ ਹਾਲ ਹੈ ਜੀ। ਕੋਈ ਵੀ ਨਾ ਕੋਈ ਮਹਿਕਮੇ ਵਾਲਾ ਆਖੇ ਲੱਗਦਾ, ਕੋਈ ਮਤਲਬ ਪਿੰਡ ਦੇ ਵਿੱਚ ਲਾਈਟ ਨਹੀਂ ਪੂਰੀ ਆਉਂਦੀ। ਟਰਾਂਸਫਾਰਮਰ ਵਿਹੜੇ ਵਾਲਿਆਂ ਦੀ ਹੁਣ ਇਹ ਮੰਗ ਆ ਜੀ, ਅਸੀਂ ਆਹ ਵਿਹੜੇ ਦੇ ਵਿੱਚ ਹੁਣ ਵੋਟਾਂ ਮੰਗਦੇ ਫਿਰਦੇ ਆ ਜੀ ਬੀਬਾ ਹਰਸਿਮਰਤ ਕੌਰ ਖਾਤਰ। ਸਾਨੂੰ ਵਿਹੜੇ ਵਾਲੇ ਹੁਣ ਸਾਰਾ ਅਸੀਂ ਵਿਹੜੇ, ਆਪਾਂ ਵਿਹੜੇ ਦੇ ਵਿੱਚ ਖੜੇ ਆ, ਇਹਨਾਂ ਦੀਆਂ ਤਾਰਾਂ ਦੇਖੋ ਜੀ ਕਿਵੇਂ ਲਮਕੀ ਜਾਂਦੀਆਂ ਨੇ। ਕੋਈ ਇਸੇ ਪੋਲ ਨਹੀਂ ਜੀ, ਕੋਈ ਕੁਛ ਨਹੀਂ, ਕੋਈ ਲੀਡਰ ਨਹੀਂ ਆਖੇ ਲੱਗਦਾ। ਐਮਐਲਏ ਸਾਹਿਬ ਵੀ ਉਹ ਕਹਿੰਦੇ ਨੇ, ਕਿਤੇ ਕਹਿੰਦੇ ਨੇ ਤੁਹਾਡੇ ਪਸ਼ੂ ਡਿਸਪੈਂਸਰੀ ਨੂੰ 5 ਲੱਖ ਰੁਪਏ ਦੇ ਦਾ ਪਰਸੋਂ ਕੰਮ ਚਲਾ ਲਿਓ, ਕਿਤੇ ਕੁਛ, ਕੋਈ ਕੰਮ ਨਹੀਂ ਹੁੰਦਾ ਜੀ ਪਿੰਡ 'ਚ।
ਅੱਛਾ, ਜਿਵੇਂ ਜਿਹੜੀਆਂ ਵਿਰੋਧੀ ਪਾਰਟੀਆਂ ਹੈਗੀਆਂ, aam aadmi party ਵਾਲੇ ਐ ਜਾਂ ਕਾਂਗਰਸ ਵਾਲੇ ਐ, ਉਹ ਤਾਂ ਅਕਾਲੀਆਂ ਤੇ ਤੰਜ ਕੱਸਦੇ ਆ, ਕਹਿੰਦੇ ਇਹਨਾਂ ਨੇ ਪੰਜਾਬ 'ਚ ਨਸ਼ਾ ਲਿਆਂਦਾ, ਬੇਅਦਬੀ ਕਰਾਈ, ਨੌਜਵਾਨਾਂ ਨੂੰ ਨਸ਼ੇ ਤੇ ਲਾਤਾ, ਤੇ ਕਹਿੰਦੇ ਕੰਮ ਸਾਰਾ ਇਹਨਾਂ ਨੇ ਕੀਤਾ, ਅਸੀਂ ਤਾਂ ਹੌਲੀ ਹੌਲੀ ਸਿਸਟਮ ਉਲਝਿਆ ਹੋਇਆ, ਹੌਲੀ ਹੌਲੀ ਠੀਕ ਕਰਾਂਗੇ, ਸਾਲ ਹੀ ਦੋ ਹੋਏ ਆ, ਕੀ ਕਹੋਗੇ?
ਨਹੀਂ ਜੀ, ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਜੀ।